ਕਿਸਾਨ ਛੇ ਮਾਰਚ ਨੂੰ ਦਿੱਲੀ ਕੂਚ ਕਰਨਗੇ। ਇਹ ਐਲਾਨ ਨੌਜਵਾਨ ਕਿਸਾਨ ਸ਼ੁਭਕਰਨ ਦੇ ਭੋਗ ਤੇ ਕਿਸਾਨ ਲੀਡਰ Sarvan Singh Pandher ਅਤੇ Jagjeet Singh Dallewal ਨੇ ਕੀਤਾ ਹੈ। ਸਾਫ਼ ਕੀਤਾ ਗਿਆ ਕਿ Punjab ਹਰਿਆਣਾ ਦੇ ਕਿਸਾਨਾਂ ਨੂੰ ਛੱਡ ਕੇ ਬਾਕੀ ਦੇਸ਼ ਦੇ ਕਿਸਾਨ ਦਿੱਲੀ ਲਈ ਕੂਚ ਕਰਨਗੇ, ਖਾਸ ਕਰ ਜਿਨ੍ਹਾਂ ਕੋਲ ਟਰੈਕਟਰ ਟਰਾਲੀਆਂ ਨਹੀਂ ਜਾਂ ਫਿਰ ਦੂਰ ਦੁਰਾਡੇ ਤੋਂ ਨੇ। ਅਜਿਹੇ ਕਿਸਾਨ ਛੇ ਮਾਰਚ ਨੂੰ ਬੱਸਾਂ ਅਤੇ ਰੇਲਾਂ ਰਾਹੀਂ ਦਿੱਲੀ ਦੇ ਜੰਤਰ ਮੰਤਰ ਲਈ ਰਵਾਨਾ ਹੋਣਗੇ। ਇਹ ਵੀ ਸਪਸ਼ਟ ਕੀਤਾ ਗਿਆ ਕਿ ਸ਼ੰਭੂ ਅਤੇ Khanauri Border ਤੇ ਬੈਠੇ Punjab ਹਰਿਆਣਾ ਦੇ ਕਿਸਾਨ ਪਹਿਲਾਂ ਦੀ ਤਰ੍ਹਾਂ ਡਟੇ ਰਹਿਣਗੇ। ਇਸ ਤੋਂ ਇਲਾਵਾ ਦਸ ਮਾਰਚ ਨੂੰ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਦੇਸ਼ ਭਰ ਵਿੱਚ ਰੇਲਾਂ ਦਾ ਚੱਕਾ ਜਾਮ ਕੀਤਾ ਜਾਵੇਗਾ।
ਤੋ ਉਹਦੇ ਵਿੱਚ ਇੱਕ ਤਾਂ ਸੀਗਾ ਵੀ ਛੇ ਮਾਰਚ ਨੂੰ ਸਰਕਾਰ ਕਹਿ ਰਹੀ ਆ ਵੀ ਰੇਲਾਂ ਤੇ ਆ ਜਾਓ, ਬੱਸਾਂ ਤੇ ਆ ਜਾਓ, ਟਰੱਕਾਂ ਤੇ ਆ ਜਾਓ, ਟਰੈਕਟਰ ਟਰਾਲੀਆਂ ਤੇ ਨਾ ਜਾਓ। ਸਾਡੇ ਬਹੁਤ ਸਾਰੇ ਸੂਬੇ ਆ ਜਿਨ੍ਹਾਂ ਕੋਲੇ ਟਰੈਕਟਰ ਟਰਾਲੀ ਹੈ ਹੀ ਨਹੀਂ, ਉਹ ਅਫੋਰਡ ਵੀ ਨਹੀਂ ਕਰ ਸਕਦੇ, ਦੂਰ ਜ਼ਿਆਦਾ ਵਾ। ਤਾਂ ਅਸੀਂ ਉਹਨਾਂ ਨਾਲ ਫੈਸਲਾ ਕੀਤਾ ਵੀ ਤੁਸੀਂ ਭਾਈ ਜਾ ਵੜੋ। ਹੁਣ ਪਹਿਲੀ ਵਾਰ ਤਾਂ ਤੁਹਾਨੂੰ ਗ੍ਰਿਫਤਾਰ ਕਰਕੇ ਨਾ ਪਛਾਣ ਮੋੜਤਾ, ਐਤਕੀ ਜਿਹੜਾ ਮਾੜਾ ਮੋਟਾ ਚਿਹਰਾ ਡਿਕਟੇਟਰ ਸਰਕਾਰ ਦਾ ਬਚ ਗਿਆ ਉਹ ਨੰਗਾ ਹੋ ਜੂ ਵੀ ਦਿੱਲੀ ਤੋਂ ਨਹੀਂ ਜਾਣ ਦਿੰਦੇ, ਜਾਂ ਫਿਰ ਜੰਤਰ ਮੰਤਰ ਤੇ ਬਈ ਧਰਨਾ ਲਵਾ ਲੈਣ, ਠੀਕ ਆ, ਫਿਰ ਸਫਲ ਹੋ ਜੂ ਵੀ ਵਾਕਿਆ ਇਹ ਢੰਗ ਵਧੀਆ। ਇਹਦੇ ਲਈ ਸਾਡੇ ਜਿਹੜੇ Punjab ਹਰਿਆਣੇ ਨੂੰ ਛੱਡ ਕੇ ਅਨਦਰ ਸਟੇਟ ਨੇ, ਉਹ ਦਿੱਲੀ ਵੱਲ ਨੂੰ ਛੇ ਮਾਰਚ ਨੂੰ ਵਧਣਗੇ ਆਪਣੇ ਆਪਣੇ ਢੰਗ ਨਾਲ। ਉਹਨਾਂ ਦੀਆਂ ਖੁਦ ਦੀਆਂ ਵੀਡੀਓ ਆਉਣਗੀਆਂ, ਅਸੀਂ ਕਿੱਥੋਂ ਚੱਲਣਾ, ਕਿਵੇਂ ਚੱਲਣਾ, ਉਹ ਅਸੀਂ ਮੀਡੀਆ ਨਾਲ ਸ਼ੇਅਰ ਕਰ ਦਿਆਂਗੇ। ਦਸ ਮਾਰਚ ਨੂੰ ਪੂਰਾ ਦੇਸ਼ ਵਿਆਪੀ ਰੇਲ ਪਹੀਆ ਜਾਮ ਕਰਨਾ ਅਸੀਂ ਬਾਰਾਂ ਤੋਂ ਚਾਰ ਘੰਟੇ। ਹਜੇ ਸ਼ੁਰੂਆਤ ਆ, ਸਰਕਾਰ ਇਹ ਨਾ ਸਮਝੇ ਸਮਾਂ ਦੇ ਰਹੇ, ਦੇਖੋ ਗਾਹਾਂ ਕਿਵੇਂ ਵੱਧਦੇ ਇਹ ਚੀਜ਼ਾਂ, ਔਰ ਅਸੀਂ ਨਹੀਂ ਚਾਹੁੰਦੇ ਵੀ ਲੰਮੀ ਲੋਕਾਂ ਨੂੰ ਖੱਜਲ ਖਰਾਬੀ ਹੋਵੇ। ਤੋ ਇਸ ਕਰਕੇ ਬਾਰਾਂ ਤੋਂ ਚਾਰ ਦਾ ਸੱਦਾ ਦਿੱਤਾ ਗਿਆ। ਔਰ ਆਉਣ ਵਾਲੇ ਸਮੇਂ 'ਚ ਕੁਝ ਸੱਦੇ ਸੀ ਜਿਹੜੇ ਰੋਕ ਲਏ ਗਏ, ਆਉਣ ਵਾਲੇ ਸਮੇਂ 'ਚ ਉਹ ਸੱਦੇ ਵੀ ਤੁਹਾਡੇ ਸਾਹਮਣੇ ਆਉਣੇ ਹੈਗੇ ਆ। ਤੋ ਇਹ ਦੋ ਸੱਦੇ ਸੀ ਜਿਹੜੇ ਦੋਵਾਂ ਫੋਰਮਾਂ ਵੱਲੋਂ ਜਿਹੜਾ ਵਾ ਸਾਂਝੇ ਰੂਪ ਵਿੱਚ ਅੱਜ ਸ਼ਹੀਦ Shubhkaran Singh ਦੀ ਸ਼ਹੀਦੀ ਤੇ ਆਪਾਂ ਦੇਣੇ ਸੀ, ਪੂਰੇ ਦੇਸ਼ ਨੂੰ ਦਿੱਤੇ ਆ। ਔਰ ਇੱਕ ਵਿਸ਼ੇਸ਼ ਅਪੀਲ ਜਿਹੜੀ ਅੱਜ ਸੀਗੀ,
सरकार को कैसे उसके घुट, उसको घुटनों के बल लाना है, उसके लिए कुछ रणनीति हमने तय की है। वो ये है कि जितने भी बॉर्डर्स अभी तक बैठे हैं, जिन बॉर्डरों के ऊपर, वहां पे हम अपना संख्या बल बढ़ाएंगे और जो दूसरे अदर बॉर्डर्स हैं उन बॉर्डरों के ऊपर भी किसानों की संख्या लाने का हम प्रयास करेंगे। आगे बात ये तय की गई है कि छह तारीख को, जैसे ये सरकार बार बार ये कहती है कि आप शांतिपूर्वक ढंग से ट्रैक्टरों को छोड़कर चले जाइए, वो जो उनका तरीका था, उसके लिए छह तारीख तय की गई है कि पूरे देश के अदर स्टेटों से हमारे संगठन वो शांतिपूर्वक ढंग से बाई ट्रेन आए, पैदल आए, बाई बस आए, बाई एयर आए, उनको देखते हैं वहां पर बैठने देती है या मतलब सभी बातें करती है, वो उस तरीके से आएंगे।
ਛੇ ਮਾਰਚ।
और दस तारीख को, दस मार्च को सुबह बारह बजे से लेकर शाम के चार बजे तक पूरे भारत के अंदर ट्रेन का चक्का जाम करने का आह्वान पूरे देश के लोगों को हम करते हैं आपके चैनलों के माध्यम से।